ਬਾਬਾ ਜੀ, ਵਾਕਈ ਉਹਨਾਂ ਟਾਈਮਾਂ ਵਿੱਚ akalidal ਦੀ ਇੰਨੀ ਚੜ੍ਹਾਈ ਹੁੰਦੀ ਸੀ, ਉਹਨਾਂ ਨੇ ਇੰਨੇ ਕੰਮ ਕੀਤੇ ਨੇ?
ਉਹ ਪੁੱਤ, ਉਹ ਤਾਂ ਜੇ ਗਿਣਾਉਣ ਲੱਗ ਜੀਏ ਨਾ ਤਾਂ ਤੁਸੀਂ ਆਖੋਗੇ ਵੀ ਇੰਨੇ ਉਹਨਾਂ ਨੇ ਕੰਮ ਕੀਤੇ। ਸਾਡੇ ਸਮੇਂ ਦੇ ਵਿੱਚ ਨਾ ਪਹਿਲਾਂ ਪੁੱਤ ਕਾਮਰੇਡ ਹੁੰਦੇ ਸੀ, ਉਹ ਵੀ ਬੜਾ ਪਿੰਡਾਂ ਦੇ ਵਿੱਚ ਤੁਰਦੇ, ਬੜੇ ਲੋਕ ਸੇਵਕ party ਸੀ, ਉਹਨਾਂ ਨੂੰ ਵੀ ਅਸੀਂ ਸੁਣਦੇ ਰਹੇ। ਉਸ ਤੋਂ ਬਾਅਦ ਫਿਰ badal ਦੀ ਸਰਕਾਰ ਆਈ, ਇੱਕ ਥੋੜ੍ਹਾ ਜਿਹਾ ਸਮਾਂ ਕੁਛ ਉਹਨਾਂ ਨੇ ਕੰਮ ਕੀਤੇ, ਫੇਰ ਆਏ। ਫਿਰ ਉਹ ਤੋਂ ਬਾਅਦ ਨਾ ਪੁੱਤ ਬੜਾ ਲੰਮਾ ਸਮਾਂ ਸਰਕਾਰ ਉਹਨਾਂ ਦੀ ਆਈ, ਬਹੁਤ ਲੋਕਾਂ ਦੇ ਕੰਮ ਕਰੇ। ਜਿਵੇਂ ਹੁਣ ਟਿਊਬਵੈੱਲ ਆਪ ਤੋਂ ਜਿਹੜਾ ਟਿਊਬਵੈੱਲ ਨੇ ਆਪਣੇ ਲੱਗਿਆ, ਇਹ ਫ੍ਰੀ ਦਿੱਤਾ ਸੀ badal ਸਾਹਿਬ ਨੇ ਕਨੈਕਸ਼ਨ ਆਪਾਂ ਨੂੰ। ਤੇ ਫਿਰ ਜਿਹੜਾ ਆਪਣਾ ਦੂਜਾ ਆ ਗਰੀਬਾਂ ਨੂੰ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਸਕਾਲਰਸ਼ਿਪ ਜਿਵੇਂ ਹੁਣ ਤੁਹਾਨੂੰ ਸਕੂਲ 'ਚ ਮਿਲਦੀ ਆ, ਉਹ badal ਸਾਹਿਬ ਵੇਲੇ ਦੀ ਆ ਉਹ। ਤੇ ਬਹੁਤ ਸਾਡੇ ਵੇਲੇ ਤਾਂ, ਹੁਣ ਤਾਂ ਨਸ਼ੇ ਇੰਨੇ ਚੱਲ ਗਏ। ਉਦੋਂ ਨਸ਼ੇ ਵੀ ਪੁੱਤ ਇਹੋ ਜਿਹੇ ਹੁੰਦੇ ਸੀ, ਜੇ ਫੀਮ ਹੁੰਦੀ ਉਦੋਂ ਮਤਲਬ ਖਾ ਕੇ ਕੰਮ ਕਰਦੇ, ਤੇ ਸ਼ਰਾਬ ਵੀ ਕੋਈ ਮਾੜੀ ਮੋਟੀ ਹੁੰਦੀ। ਹੁਣ ਤਾਂ ਇੰਨੇ ਨਸ਼ੇ ਹੋ ਗਏ, ਇੰਨਾ ਕੁਛ ਮਤਲਬ ਵੱਧ ਗਿਆ, ਬੁਰਾ ਹਾਲ ਹੋ ਗਿਆ ਲੋਕਾਂ ਦਾ। ਹੁਣ ਆਵੇ ਕਿੰਨੇ ਆਪਣੇ ਪਿੰਡ ਦੇ ਵਿੱਚ ਪੰਜ ਸੱਤ ਮੁੰਡੇ ਤਾਂ ਆਪਣੇ ਪਿੰਡ 'ਚ ਹੀ ਮਰ ਗਏ, ਤੈਨੂੰ ਪਤਾ ਨਾ। ਤੇ ਬਸ ਇਹ ਤਾਂ ਨਾ ਐਸਾ ਬੁਰਾ ਹਾਲ ਹੋ ਗਿਆ, ਪਤਾ ਨਹੀਂ ਕੀ ਬਣੂ ਭਾਈ ਦੁਨੀਆ ਦਾ। ਪਰ ਜਿਹੜੇ ਮਤਲਬ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹੀਆਂ, ਅਸੀਂ congress ਦੀ ਵੀ ਸਰਕਾਰ ਵੇਖੀ, ਬਾਕੀ ਇਹਨਾਂ ਦੀ ਝਾੜੂ ਵਾਲਿਆਂ ਦੀ ਵੀ ਹੁਣ ਆਈ ਆ, ਤੇ ਪਰ badal ਸਾਹਿਬ ਨੇ ਕੁਝ ਕੰਮ ਚੰਗੇ ਕੀਤੇ ਸੀਗੇ ਉਦੋਂ ਪੁੱਤ। ਨਾ ਸਾਡੇ ਵੇਲੇ ਕਬੱਡੀਆਂ ਖੇਡਦੇ ਅਸੀਂ ਜਾਂਦੇ ਪਿੰਡਾਂ ਦੇ ਵਿੱਚ, ਉੱਥੇ ਵੀ ਖੇਡਦੇ, ਪਿੰਡ ਦੇ ਵਿੱਚ ਵੀ ਬੋਰੀਆਂ ਚੱਕਦੇ ਲੋਕ, ਬੜੇ ਲੋਕ ਖੁਸ਼ਹਾਲ ਹੁੰਦੇ ਸੀ। ਤੇ ਹੁਣ ਤਾਂ ਮਤਲਬ ਇੰਨਾ ਬਹੁਤ ਬੁਰਾ ਹਾਲ ਹੋ ਗਿਆ। ਉਦੋਂ ਮਤਲਬ ਗਰੀਬਾਂ ਨੂੰ ਚੀਜ਼ ਸਸਤੀ ਮਿਲਦੀ, ਸਾਰੇ ਕਿਸਾਨਾਂ ਨੂੰ ਵੀ ਰੇਹ ਸਸਤੀ ਮਿਲਦੀ, ਬੀਜ ਸਸਤੇ ਮਿਲਦੇ, ਕਈ ਵਾਰੀ ਆਪਦੇ ਹੀ ਬਣ ਜਾਂਦੇ। ਹੁਣ ਤਾਂ ਬੀਜ ਆਪਾਂ ਜੇ ਥੈਲੀਆਂ ਵਾਲਾ ਲਿਆਉਂਦੇ ਆ ਨਾ, ਤਾਂ ਉਹ ਵੀ ਵੇਖ ਆਪਾਂ ਨੂੰ ਕਿੰਨਾ ਮਹਿੰਗਾ ਪੈਂਦਾ।
ਅੱਛਾ ਬਾਬਾ ਜੀ, ਮੈਂ ਸੁਣਦਾ ਵੀ ਅ, ਪੁਰਾਣੇ, ਮੈਂ ਦੇਖਿਆ ਵੀ ਹੈ ਕੁਛ ਹੱਦ ਤੱਕ ਤਾਂ ਵੀ ਆਦੇ ਕਿ ਜੇ ਕੋਈ ਕੰਮ ਹੁੰਦਾ ਵੀ ਚੀਫ ਮਿਨਿਸਟਰ ਦੀ ਬਾਂਹ ਤੱਕ ਫੜ ਲੈਂਦੇ ਆਪਣੇ ਪਿੰਡ ਵਾਲੇ ਬੰਦੇ ਵੀ ਆਹ ਕੰਮ ਕਰਾ ਕੇ ਜਾਓ ਜੀ, ਤੇ ਹਰੇਕ ਗਰੀਬ ਦੇ ਘਰੇ ਵੀ ਆਉਂਦੇ ਸੀ, ਭਾਵੇਂ ਚੀਫ ਮਿਨਿਸਟਰ ਸੀਗੇ ਭਾਵੇਂ ਨਹੀਂ ਸੀਗੇ।
ਹੂੰ
ਇਹ ਗੱਲਾਂ ਸਾਰੀਆਂ ਉਹ ਤਾਂ ਮੈਨੂੰ ਪਤਾ, ਬਾਕੀ ਤੁਸੀਂ ਲੋਕਾਂ ਨੂੰ ਵੀ ਦੱਸ ਦਿਓ ਜੀ।
ਉਹ ਪੁੱਤ ਗੱਲ ਐ ਆ ਵੀ ਜਦੋਂ ਆਉਂਦੇ ਸੀ ਨਾ badal ਸਾਹਿਬ, ਇਹ ਇੱਕ ਇਹਨਾਂ ਨੇ ਪ੍ਰੋਗਰਾਮ ਜਿਹਾ ਚਲਾਇਆ ਸੀ ਸੰਗ ਦਰਸ਼ਨ ਜਾਂ ਸੰਗ ਦਰਸ਼ਨ ਪ੍ਰੋਗਰਾਮ ਜਿਹਨੂੰ ਕਹਿੰਦੇ ਸੀ।
ਹਾਂਜੀ। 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 ਹਾਂਜੀ ਹਾਂਜੀ ਹਾਂਜੀ।
ਉਹ ਇੱਥੇ ਆਉਂਦੇ ਵਿਹੜਿਆਂ ਬੂੜਿਆਂ ਦੇ ਵਿੱਚ ਆ ਕੇ ਉੱਥੇ ਬਹਿ ਜਾਂਦਾ badal.
ਹਾਂਜੀ। ਹਾਂਜੀ।
ਉਹ ਆ ਕੇ ਫਿਰ ਸਾਨੂੰ ਵੀ ਆਂਦੇ, ਭਾਈ ਤੁਸੀਂ ਵੀ ਚੱਲਿਓ ਉੱਥੇ ਸੰਗ ਦਰਸ਼ਨ ਦਾ ਮਤਲਬ ਪ੍ਰੋਗਰਾਮ ਆ, badal ਸਾਹਿਬ ਆਉਣਗੇ।
ਹਾਂਜੀ।
ਅਸੀਂ ਉੱਥੇ ਜਾਂਦੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣਦੇ ਤੇ ਬੜੀਆਂ ਲੋਕਾਂ ਦੇ ਹੱਕ ਦੀਆਂ ਗੱਲਾਂ ਕਰਦੇ ਸੀ।
ਹਾਂਜੀ। ਹਾਂਜੀ।
ਤੇ ਉਹਨਾਂ ਨੇ ਇੱਥੇ ਜਦੋਂ ਬਿਜਲੀ ਦੀ ਗੱਲ ਚੱਲੀ, ਇਹਨਾਂ ਨੂੰ ਆ ਗਰੀਬਾਂ ਨੂੰ ਉਦੋਂ ਪੰਜਾਹ ਯੂਨਿਟ ਬਿਜਲੀ ਮਾਫ ਕਰੀ ਸੀ।
ਹਾਂਜੀ। ਹਾਂਜੀ।
ਤੇ ਉਹਦੇ ਵਿੱਚ ਨਾ ਭਾਈ ਥੋੜ੍ਹੇ ਜਿਹੇ ਘਰ ਆਉਂਦੇ ਸੀ।
ਹਾਂਜੀ।
ਤੇ ਇੱਥੇ ਜਦੋਂ badal ਆਇਆ ਤੇ ਉਹਨਾਂ ਦੀ ਦੁਕਾਨ ਕੋਲੇ ਬੈਠਾ ਵਕੀਲ ਸੇਠ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਉੱਥੇ ਚੌਂਟਾ ਜਾ।
ਹਾਂਜੀ।
ਤੇ ਉਹ ਚੌਂਟੇ 'ਚ ਤੁਸੀਂ ਤਾਂ ਛੋਟੇ ਛੋਟੇ ਸੀ, ਗੱਲ ਆ।
ਹਾਂਜੀ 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 ਹਾਂਜੀ।
ਤੇ ਉਹ ਚੌਂਟੇ ਜੇ ਚ ਆ ਕੇ ਬੈਠ ਕੇ ਤੇ ਜਦੋਂ ਪੁੱਛਿਆ, ਹਾਂ ਭਾਈ ਦਲਿਤ ਭਾਈਚਾਰਾ ਆਊਗਾ, ਹਾਂ ਦੱਸੋ ਕੋਈ ਮੁਸ਼ਕਲ?
ਹਾਂਜੀ। ਹਾਂਜੀ।
ਤੇ ਉੱਥੇ ਫਿਰ ਇੱਕ ਕਾਮਰੇਡ ਸੀ, ਉਹਨੇ ਗੱਲ ਕੀਤੀ, ਅਖੇ ਜੀ ਗੱਲ ਇਹ ਆ ਬਾਦਲ ਸਾਹਿਬ, ਤੁਸੀਂ ਪੰਜਾਹ ਯੂਨਿਟਾਂ ਗਰੀਬਾਂ ਨੂੰ, ਐਸੀਆਂ ਨੂੰ ਮਾਫ ਕੀਤੀਆਂ, ਤੇ ਪਰ ਉਹਦਾ ਲਾਭ ਨਹੀਂ ਲੋਕਾਂ ਨੂੰ ਹੋਇਆ ਉਹਨਾਂ।
ਹਾਂਜੀ। ਹਾਂਜੀ। ਹਾਂਜੀ।
ਕਿਉਂ ਭਾਈ? ਅਖੇ ਜੀ ਉਹ ਗੱਲ ਹੈਗੀ ਆ ਵੀ ਜੇ ਤੁਸੀਂ ਲੋਡ ਆ ਨਾ ਜਿਹੜਾ ਉਹ ਕਿਲੋਵਾਟ ਤੱਕ ਪਾਸ ਕਰੋਗੇ ਤਾਂ ਫੇਰ ਗਰੀਬਾਂ ਨੂੰ ਉਹਦੇ ਵਿੱਚ ਵੀ ਵੀਹ ਪੱਚੀ ਪਰਸੈਂਟ ਹੀ ਆਉਣਗੇ ਜੀ ਕਿਲੋਵਾਟ ਤੱਕ ਵੀ, ਤੇ ਸਾਰੇ ਫੇਰ ਵੀ ਨਹੀਂ ਆਉਂਦੇ।
ਹਾਂਜੀ। ਹਾਂਜੀ।
ਅਖੇ ਭਾਈ ਤੁਹਾਨੂੰ ਕੀ ਪਤਾ ਲੱਗਿਆ? ਅਖੇ ਜੀ ਸਾਡੇ ਕੋਈ ਮੁੰਡੇ ਹੈਗੇ ਬਿਜਲੀ ਮਹਿਕਮੇ 'ਚ, ਸਾਨੂੰ ਉਹਨਾਂ ਨੇ ਦੱਸਿਆ।
ਹਾਂਜੀ।
ਅੱਛਾ ਹਾਂ, ਲਿਖੋ ਭਾਈ।
ਹਾਂਜੀ।
ਲਿਖ ਲਿਆ ਜੀ। ਤੇ ਜੀ ਪੰਜਵੇਂ ਸੱਤਵੇਂ ਦਿਨ ਹੀ ਸਾਨੂੰ ਫਿਰ ਮੁੰਡਿਆਂ ਨੇ ਦੱਸਿਆ ਵੀ ਉਹ ਜਿਹੜਾ ਉੱਥ- ਉਹ ਆਏ ਸੀ ਬਾਦਲ ਸਾਹਿਬ, ਉਹਨਾਂ ਨੇ ਤਾਂ ਕਰਤਾ ਉਹ।
ਹਾਂਜੀ। ਹਾਂਜੀ ਹਾਂਜੀ।
ਉਹ ਕੰਮ ਭਾਈ ਐਂ ਕਰਦੇ ਸੀ।
ਸਹੀ ਗੱਲ ਹੈ।
ਉਹ ਐ ਨਹੀਂ ਵੇਂਦੇ ਸੀ ਵੀ ਇਹ ਕਾਮਰੇਡ ਆ, ਉਹ ਐ ਨਹੀਂ ਵੇਂਦੇ ਸੀ ਕਾਂਗਰਸੀ ਆ, ਉਹ ਉਹਨਾਂ ਦਾ ਕੋਈ ਕਿਸੇ ਪਾਰਟੀ ਨਾਲ ਮਤਲਬ ਨਹੀਂ ਸੀ।
ਹਾਂਜੀ।
ਜਦੋਂ ਉਹ ਬਣ ਜਾਂਦਾ ਸੀ ਨਾ ਮੁੱਖ ਮੰਤਰੀ, ਉਦੋਂ ਕਹਿੰਦਾ ਸੀ ਮੈਨੂੰ ਲੋਕਾਂ ਨੇ ਬਣਾਇਆ ਮੁੱਖ ਮੰਤਰੀ, ਇਸ ਕੁਰਸੀ ਤੇ ਬਹਿ ਕੇ ਮੈਂ ਨਾ ਫੈਸਲੇ ਸਭ ਦੇ ਹੀ ਕਰਨੇ।
ਹਾਂਜੀ। ਹਾਂਜੀ।
ਸਭ ਨੂੰ ਇੱਕ ਨਾਲ ਆਉਂਦੇ ਸੀ, ਬਦਲਾ ਨਹੀਂ ਸੀ ਉਹ ਰੱਖਦੇ।
ਬਦਲੇ rajniti ਕਰ ਹਾਂਜੀ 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 ਬਿਲਕੁਲ।
ਠੀਕ ਹੈ ਨਾ? ਤਾਂ ਇਸ ਕਰਕੇ ਝੂਠਾ ਝਾਠੇ ਜੇ ਬਹੁਤ ਹੋਈ ਜਾਂਦੇ, ਉਦੋਂ ਨਹੀਂ ਸੀ ਐ ਹੁੰਦੇ।
ਹਾਂਜੀ ਹਾਂਜੀ ਹਾਂਜੀ।
ਉਦੋਂ ਪੂਰੀ ਪੜਤਾਲ ਹੁੰਦੀ ਸੀ, ਪਿੰਡਾਂ 'ਚ ਪੁੱਛਦੇ, ਆਂਢੀਆਂ ਗੁਆਂਢੀਆਂ ਨੂੰ, ਪੰਚਾਇਤ ਨੂੰ ਪੁੱਛਦੇ, ਫੇਰ ਗੱਲ ਬਣਦੀ ਸੀ। ਹੁਣ ਤਾਂ ਪੁੱਤ
ਇੱਕ ਆਦੇ ਨੇ ਜੋ ਸੰਗ ਦਰਸ਼ਨ ਹੁੰਦੇ ਸੀ ਵੀ ਸਾਰੇ ਅਫਸਰ ਨਾਲ ਹੁੰਦੇ ਸੀਗੇ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਵੀ ਮੌਕੇ ਤੇ ਕੰਮ ਹੋ ਜਾਂਦਾ ਸੀ ਬੈਠੇ ਬੈਠਿਆਂ ਦਾ।
ਹਾਂ, ਕਈ ਕੰਮ ਤਾਂ ਉਦੋਂ ਹੀ ਹੋ ਜਾਂਦੇ ਸੀ।
ਹਾਂਜੀ।
ਤੇ ਕਈ ਇੱਥੇ ਨਹੀਂ ਹੋਣ ਵਾਲੇ ਸੀ, ਉਹ ਲਿਖ ਲੈਂਦੇ ਸੀ।
ਹਾਂ, ਮਨਜ਼ੂਰ ਕਰ ਦਿੰਦੇ।
ਤੇ ਉਹ ਲਿਖ ਕੇ ਤੇ ਨਾਲ ਦੀ ਨਾਲ ਨਾ ਉਹ ਕਰ ਦਿੰਦੇ ਸੀ। ਕਈ ਵਾਰੀ ਉਹਨਾਂ ਦਾ ਤਾਂ ਇਹ ਸੀ ਵੀ ਇੱਥੇ ਕਿਸੇ ਨੇ ਆਖਿਆ ਵੀ ਹਾਂ ਸਾਡਾ ਜੀ ਖਾਲ ਟੁੱਟਿਆ ਪਿਆ, ਕਿੰਨੇ ਕੁ ਭਾਈ ਪੈਸੇ ਲੱਗਣਗੇ?
ਹਾਂਜੀ।
ਇਹ ਇੰਨਾ ਕਹੇਗਾ ਜੀ, ਅਕਲ ਲਿਖ ਲਓ ਭਾਈ।
ਹੂੰ।
ਉਹ ਵੀ ਲਿਖ ਲਏ। ਗਲੀਆਂ ਬਣਾਉਣੀਆਂ ਤਾਂ ਜਦੋਂ ਇੱਥੇ ਗਲੀਆਂ ਦੇ ਪੈਸੇ ਲੋਕ ਮੰਗੀ ਜਾਂਦੇ, ਜਦੋਂ ਆਉਂਦੇ ਸਾਡੀ ਬਣਾਓ ਜੀ ਸਾਡੀ ਬਣਾਓ, ਬਾਦਲ ਸਾਹਿਬ ਕਹਿੰਦੇ ਭਾਈ ਆਪਾਂ ਸੀਮਿੰਟ ਵਾਲੀਆਂ ਹੀ ਬਣਾ ਦਿੰਨੇ ਆ।
ਹਾਂਜੀ। ਹਾਂਜੀ ਹਾਂਜੀ।
ਤੇ ਸੀਮਿੰਟ ਵਾਲੀਆਂ ਗਲੀਆਂ ਬਣਾਤੀਆਂ।
ਸਕੂਲ ਵੀ ਆਈ ਆ ਇਹਦੇ।
ਜਦੋਂ ਹੁਣ ਰਿਸ਼ਤੇਦਾਰ ਵੀ ਆਉਂਦੇ ਆ, ਵੇਂਦੇ ਆ ਵੀ ਆਹ ਕੰਮ ਵੀ ਇਹ ਬਾਦਲ ਸਾਹਿਬ ਨੇ ਕੀਤਾ।
ਹਾਂਜੀ। ਇਹ ਕਾਹਦੇ ਆ ਜੀ, ਸਕੂਲ ਵੀ ਇੱਕੇ ਮਤਲਬ ਪੰਜ ਮਿੰਟ 'ਚ ਅਪਗ੍ਰੇਡ ਕਰਤਾ ਸੀ ਜਿਹੜਾ, ਮਤਲਬ ਜਦੋਂ ਆਏ ਸੀ ਤੇ ਇਹਦੀ ਬਿਲਡਿੰਗ ਵੀ ਛੇਤੀ ਮਨਜ਼ੂਰ ਕਰਤੀ ਸੀ।
ਦੇਖੋ ਜੀ, ਜਿਹੜਾ ਬੇਟਾ ਆਪਣੇ ਸੀ ਨਾ ਇਹ ਪਿੰਡ ਦੇ ਵਿੱਚ, ਅੰਗਰੇਜ਼ਾਂ ਵੇਲੇ ਸਕੂਲ ਹੁੰਦਾ ਸੀ ਅੱਠਵੀਂ ਦਾ।
ਹਾਂਜੀ। ਠੀਕ ਹੈ ਜੀ।
ਤੇ ਇਹ ਸਕੂਲ ਅੱਠਵੀਂ ਤੋਂ ਤੋੜ ਕੇ ਨਾ ਤੇ ਪੰਜਵੀਂ ਦਾ ਕਰਤਾ ਸੀ।
ਠੀਕ ਹੈ ਜੀ।
ਉਹਦੇ ਚ ਅਸੀਂ ਪੜ੍ਹਦੇ ਰਹੇ ਹਾਂ ਪੰਜਵੀਂ ਦੇ ਸਕੂਲ ਚ।
ਹਾਂਜੀ ਹਾਂਜੀ।
ਸਾਡੇ ਬਾਪੂ ਹੋਰੀ ਵੀ ਪੜ੍ਹਦੇ ਰਹੇ ਆ।
ਹਾਂਜੀ।
ਤੇ ਉਹ ਫਿਰ ਨਾ ਉਦੋਂ ਬਾਅਦ ਜਦੋਂ ਬਾਦਲ ਦੀ ਸਰਕਾਰ ਆਈ, ਤੇ ਫਿਰ ਲੋਕਾਂ ਨੇ ਮੰਗ ਕੀਤੀ ਇਕੱਠੇ ਹੋ ਕੇ ਵੀ ਬਾਦਲ ਸਾਹਿਬ ਸਾਡੇ ਦਾ ਸਕੂਲ ਵੀ ਪੰਜਵੀਂ ਦਾ, ਕੋਈ lambi ਜਾਂਦੇ ਆ, ਕੋਈ ਅਵਲ ਖਰਾਣੇ ਜਾਂਦੇ ਆ ਜਵਾਕ, ਗਰੀਬਾਂ ਦੇ ਜਵਾਕ ਤਾਂ ਜਾ ਹੀ ਨਹੀਂ ਸਕਦੇ ਸੀ, ਸਾਈਕਲ ਹੀ ਨਹੀਂ ਲਿਆ ਜਾਂਦਾ ਸੀ ਭਾਈ।
ਹਾਂਜੀ। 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 ਹਾਂਜੀ ਹਾਂਜੀ ਹਾਂਜੀ।
ਤੇ ਫਿਰ ਉਹ ਬਾਦਲ ਸਾਹਿਬ ਕਹਿੰਦਾ ਭਾਈ ਐਂ ਕਰੋ ਦੱਸੋ ਫਿਰ ਅੱਠਵੀਂ ਦਾ ਸਕੂਲ ਕਰਤਾ।
ਅੱਛਾ ਜੀ।
ਫਿਰ ਜਦੋਂ ਉਦੋਂ ਬਾਅਦ ਕੁਝ ਸਮਾਂ ਬਾਅਦ ਫੇਰ ਆਏ, ਫੇਰ ਫੇਰ ਲੋਕਾਂ ਨੇ ਮੰਗ ਕੀਤੀ ਆਦਾ ਚੰਗਾ ਭਾਈ ਫਿਰ ਦਸਵੀਂ ਦਾ ਕਰ ਦਿੰਨੇ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਦਸਵੀਂ ਤੋਂ ਫੇਰ ਉਦੋਂ ਬਾਅਦ ਭਾਈ ਇਹ ਕਿ ਚੰਗਾ ਹੁਣ ਬਾਰ੍ਹਵੀਂ ਦਾ, ਹੁਣ ਕੁੜੀਆਂ ਕੜੀਆਂ ਸਾਰੀਆਂ ਆਪਣੀਆਂ ਪੋਤੀਆਂ ਇੱਥੇ ਹੀ ਪੜ੍ਹਦੀਆਂ।
ਹਾਂਜੀ ਹਾਂਜੀ।
ਤੇ ਬਾਰ੍ਹਵੀਂ ਚ ਪੜ੍ਹ ਜਾਂਦੀਆਂ, ਤੇ ਬਾਕੀ ਭਾਈ ਕੁੜੀਆਂ ਨੂੰ ਆ ਸਾਈਕਲ ਸੂਕਲ ਜੇ ਵੀ ਦਿੱਤੇ।
ਹਾਂਜੀ ਹਾਂਜੀ ਹਾਂਜੀ।
ਤੇ ਸਾਰਾ ਮਤਲਬ ਚੰਗਾ ਹੀ ਸੀ ਬਾਤ।
ਨਹੀਂ ਹਾਂਜੀ, ਮੈਂ ਉਹੀ ਗੱਲ ਕਹਿਣਾ ਜੀ, ਪਹਿਲਾ ਚੀਫ ਮਿਨਿਸਟਰ ਵੇਖਿਆ ਜਿਹੜਾ ਔਨ the support ਮੌਕੇ ਤੇ ਕੰਮ ਕਰ ਦਿੰਦਾ ਹੁੰਦਾ ਸੀ।
ਹਾਂ, ਹੁਣ ਮੈਂ ਆਪਣੇ ਆ ਗਿਆ ਸਾਂ ਕੁੜੀ ਕੋਲੇ, ਤੇ ਉੱਥੇ ਬੱਸ ਦੇ ਵਿੱਚ ਵੀ ਲੋਕ ਗੱਲਾਂ ਕਰਦੇ ਸੀ ਪੁੱਤ ਵੀ badal ਦੀ ਤਾਂ ਰੀਸ ਨਹੀਂ ਹੁੰਦੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਤੇ ਜਿਹੜੇ ਆਮ ਲੋਕਾਂ ਨੇ ਕਈ ਅੱਗੜ ਪਿੱਛੜ ਸਾਡੇ ਬੈਠੇ ਸੀਟਾਂ ਤੇ, ਉਹ ਵੀ ਗੱਲਾਂ ਕਰਨ ਵੀ badal ਤਾਂ badal ਹੀ ਸੀ ਭਾਈ।
ਹਾਂਜੀ ਹਾਂਜੀ। ਅੱਛਾ ਨਾ, ਇੱਕ ਚੀਜ਼ ਮੇਰੇ ਦਿਲ 'ਚ ਵੀ ਹੈ ਵੀ ਕਿਸੇ ਵੀ ਖੇਡ ਨੂੰ ਰਾਜਨੀਤਿਕ ਪਾਰਟੀ ਦੇ ਹਿੱਸਾ ਨਹੀਂ ਬਣਾਉਣਾ ਚਾਹੀਦਾ। ਆਪਣੇ ਉਹਨਾਂ ਟਾਈਮਾਂ 'ਚ ਅਸੀਂ ਆਪ ਵੀ ਜਾਂਦੇ ਨੇ ਸਟੇਡੀਅਮਾਂ 'ਚ, ਕਿਤੇ ਵਰਲਡ ਕੱਪ ਚਲਾਏ ਸੀਗੇ ਜੀ, ਸਾਰੇ ਮੁਲਕਾਂ ਦੀਆਂ ਟੀਮਾਂ ਖੇਡਣ ਆਉਂਦੀਆਂ ਸੀ punjab ਦੇ ਵਿੱਚ।
ਹਾਂ ਹਾਂ,
ਉਹ ਹਾਂਜੀ, ਉਹ ਬੰਦ ਕਰਤੇ, ਉਹ ਚਾਹੀਦੇ ਨਹੀਂ ਸੀ।
ਆਈਆਂ ਸੀ ਪੁੱਤ, ਉਹ ਬਹੁਤ ਚਿਰ ਦੀ ਗੱਲ ਆ ਪੁੱਤ, ਉਹ ਕਈ ਸਾਲਾਂ ਦੀ ਗੱਲ ਆ, ਉਹ ਤਾਂ ਮਤਲਬ ਗਿਆਰਾਂ ਬਾਰਾਂ ਸਾਲ ਜ਼ਿਆਦਾ ਹੀ ਹੋ ਗਏ ਹੋਣਗੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉਹ ਜਿਹੜਾ ਮੁੰਡਾ ਨਹੀਂ, ਉਹ ਮੁੰਡਾ ਇਹਦਾ, ਉਹ ਜਿਹਨੂੰ ਸੁਖਵੀਰ ਆਂਹਦੇ ਆ, ਉਹਨੇ ਚਲਾਇਆ ਸੀ ਉਹ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਉਹ ਸੁਖਬੀਰ ਨੇ ਹੀ ਸਾਰੇ ਮੁਲਕਾਂ ਦੇ ਲੋਕ ਸੱਦੇ ਸੀ।
ਹਾਂਜੀ, ਇੱਕ ਗੱਲ ਹੋਰ ਆ, ਮੈਂ ਅਕਸਰ ਹੀ ਕਰਦਾ ਹੁੰਦਾ, ਲੋਕਾਂ ਦੇ ਵੀ ਸੁਖਬੀਰ ਨੇ ਗੱਪ ਮਾਰਿਆ।
ਹਾਂ
ਉਹ ਮੈਨੂੰ ਐਂ ਦੱਸੋ ਵੀ ਉਹਨੇ ਗੱਪ ਕਿਹੜਾ ਮਾਰਿਆ? ਜੇ ਉਹਨੇ ਆਖਿਆ ਪਾਣੀ ਦੀ ਬੱਸਾਂ ਚਲਾਵਾਂਗੇ, ਚਲਾਈਆਂ ਜੀ। ਜੇ ਉਹਨੇ ਆਖਿਆ ਵੀ ਸੜਕਾਂ ਇਹੋ ਜਿਹੀਆਂ ਬਣਾਵਾਂਗੇ, ਤਾਂ ਉਹ ਬੰਦੇ ਨੇ ਬਣਾਈਆਂ।
ਪੁੱਤ, ਬਣਾਈਆਂ, ਉਹ ਵੀ ਬਣਾਈਆਂ ਹੋਣਗੀਆਂ।
ਹਾਂਜੀ।
ਤੇ ਪਰ ਜਿਹੜਾ ਹੁਣ ਨਹਿਰਾਂ ਆ, ਹੁਣ ਕਾਗਜ਼ ਪਈ ਜਾਂਦਾ ਇੱਥੇ ਆਪਣੇ ਪਿੰਡ 'ਚ ਤਾਂ ਸੇਮ ਨੇ ਪਿੰਡ ਖੋਲਿਆ ਸੀ।
ਹਾਂਜੀ। ਹਾਂ ਬਿਲਕੁਲ ਜੀ।
ਤੇ badal ਸਾਹਿਬ ਜਦੋਂ ਆਏ, ਉਹਨਾਂ ਨਾਲ ਇਕੱਠੇ ਹੋ ਕੇ ਅਸੀਂ ਵੀ ਵਿੱਚੇ ਸੀ, ਗੱਲ ਕਰੀ ਵੀ badal ਸਾਹਿਬ ਇਸ ਤਰ੍ਹਾਂ ਕਰਕੇ ਤੇ ਆਹ ਗੱਲ ਆ, ਜੇ ਤੁਸੀਂ ਕਰ ਸਕਦੇ ਆ ਤਾਂ ਕਰੋ।
ਹਾਂਜੀ ਹਾਂਜੀ ਹਾਂਜੀ।
ਉਹ ਆਦਾ ਭਾਈ ਕਿਉਂ ਨਹੀਂ, ਮੈਂ ਚੀਫ ਮਿਨਿਸਟਰ ਹਾਂ, ਸਾਨੂੰ ਪਤਾ ਨਹੀਂ ਚੀਫ ਮਿਨਿਸਟਰ ਆ ਦੇ ਤਾਂ ਮੰਤਰੀ ਮੰਤਰੀ ਕਹਿੰਦੇ।
ਨਹੀਂ ਵਾਕਈ ਸਹੀ ਗੱਲ ਹੈ ਜੀ। ਹਾਂ। ਹਾਂ ਹਾਂ। ਹਾਂਜੀ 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 ਹਾਂਜੀ।
ਹਾਂਜੀ, ਤੇ ਉਹ ਕਹਿੰਦਾ ਕੋਈ ਨਹੀਂ ਆਪਾਂ ਕਰਾਂਗੇ। ਉਹਨਾਂ ਨੇ ਫਿਰ ਨਾ ਜੀ ਇੱਥੇ ਫਿਰ ਅਸੀਂ ਅਸੀਂ ਵੀ ਗਏ ਸੀ ਉਦੋਂ, ਬੱਸਾਂ ਤੇ ਗਏ ਸੀ ਉਦੋਂ, ਅਕਾਲੀ ਆਪਣੇ ਨਹੀਂ ਉਹ ਗਏ ਸੀ ਸਾਨੂੰ ਬੱਸ ਤੇ ਚੜਾ ਕੇ ਬਠਿੰਡੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਉੱਥੇ ਫਿਰ badal ਸਾਹਿਬ ਨੇ ਇੱਕ ਹੋਰ ਕੋਈ ਮੰਤਰੀ ਆਇਆ ਸੀ ਦਿੱਲੀ ਦਾ, ਤੇ ਉਹ ਫਿਰ ਕਰਕੇ ਗਿਆ ਖਨੀ ਤਿੰਨ ਹਜ਼ਾਰ ਰੁਪਈ ਹਜ਼ਾਰ ਕਰੋੜ ਰੁਪਈਆ, ਤੇ ਆ ਨਹਿਰਾਂ ਹਜੇ ਤੱਕ ਪੱਕੀਆਂ ਹੋਈ ਜਾਂਦੀਆਂ।
ਹਾਂਜੀ। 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 ਹਾਂਜੀ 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 ਹਾਂਜੀ। ਨਹੀਂ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਉਹ ਉਹ badal ਸਾਹਿਬ ਵੇਲੇ ਦੀ ਮਨਜ਼ੂਰੀ ਸੀ ਉਹ।
ਇੱਕ ਜੀ ਸਭ ਤੋਂ ਵੱਡੀ ਦੇਣ ਮੈਂ ਮੰਨਦਾ ਆਪਣੇ ਏਰੀਏ ਨੂੰ ਜਿਹੜਾ ਏਮਜ਼ ਹਸਪੀਟਲ ਦਿੱਤਾ ਬਠਿੰਡੇ ਵਾਲਾ।
ਹਾਂ ਹਾਂ, ਉੱਥੇ ਪੁੱਤ ਚਾਰ ਪੰਜ ਨਾ ਆਪਣੇ ਰਿਸ਼ਤੇਦਾਰ ਉਹ ਤਾਂ ਇਲਾਜ ਹੀ ਨਹੀਂ ਕਰਾ ਸਕਦੇ ਸੀ, ਤੇ ਉੱਥੇ ਜਦੋਂ ਗਏ ਨਾ ਤੇ ਉੱਥੇ ਇੰਨੀਆਂ ਸਹੂਲਤਾਂ ਬਹੁਤ ਜ਼ਿਆਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹ ਤਾਂ ਸਭ ਤੋਂ ਵੱਡਾ ਗਰੀਬਾਂ ਦਾ ਲੋਕਾਂ ਦਾ ਪੁੰਨ ਖੱਟ ਲਿਆ badal ਸਾਹਿਬ ਨੇ, ਤੇ ਪੁੰਨ ਹੀ ਤਾਰੂਗਾ ਇਹਨਾਂ ਨੂੰ।
ਨਹੀਂ ਵਾਕਈ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਇਹਨਾਂ ਨੂੰ ਪੁੰਨ ਹੀ ਤਾਰ ਜੂਗਾ ਬਹੁਤ। ਇਹੋ ਜਿਹੇ ਪੁੰਨ ਦੇ ਜਿਹੜੇ ਕੰਮ ਆ ਨਾ, ਭਾਵੇਂ ਲੋਕ ਚਲੋ ਆਉਂਦੇ ਆ ਭਾਈ, ਖਾਂਦੇ ਖੁੰਦੇ ਤਾਂ ਸਾਰੇ ਹੀ ਆ, ਤੇ ਇਹਨਾਂ ਦੇ ਜਣੇ ਤਵਾ ਜਿਹਾ ਤਾਂ ਜ਼ਿਆਦੇ ਲਾਈ ਜਾਂਦੇ ਆ, ਜਿਵੇਂ ਕਦੇ ਸੁਖਬੀਰ ਆ ਗਿਆ ਜੀ।
ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ। ਪਰ ਨਾ ਜੀ ਆਪਾਂ ਦੂਜੀ ਗੱਲ ਨਾ ਦੇਖੀਏ, ਜੇ ਕੰਮ ਦੇ ਤੌਰ ਤੇ ਵੇਖੀਏ, ਤੁਹਾਨੂੰ ਕੀ ਲੱਗਦਾ ਅੱਜ ਤੱਕ ਸਭ ਤੋਂ ਵੱਧ ਸਰਕਾਰ ਕਿਹੜੀ ਨੇ ਕੰਮ ਕਰਿਆ ਜੀ ਅੱਜ ਤੱਕ?
ਦੇਖੋ ਜੀ ਗੱਲ ਇਹ ਆ, ਸਾਡੇ ਵੇਖਣ ਦੇ ਵਿੱਚ ਤਾਂ ਮੇਰੀ ਉਮਰ ਹੋ ਗਈ ਬਹੱਤਰ ਸਾਲ ਦੀ, ਬਹੱਤਰ ਸਾਲ ਦੀ ਉਮਰ ਹੋ ਗਈ, ਤੇ ਉਹਨੇ ਸਮੇਂ ਦੇ ਵਿੱਚ ਤਾਂ ਜਿਹੜਾ ਜ਼ਿਆਦਾ ਕੰਮ ਤਾਂ badal ਨੇ ਕੀਤਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਿਹੜਾ ਹੁਣ ਕੋਈ ਅਸੀਂ ਹੁਣ ਕਈ ਸਾਡੀ ਰਿਸ਼ਤੇਦਾਰੀ ਸੀ ਉੱਥੇ ਕੋਈ ਆਪਣਾ ਹਰੀ ਕੇ ਪੱਤਨ ਕੋਲੇ ਆ, ਉੱਥੇ ਮੇਰਾ ਮਤਲਬ ਭਰਾ ਰਹਿੰਦਾ, ਚਾਚੇ ਦਾ ਮੁੰਡਾ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਥੇ ਅਸੀਂ ਗਏ, ਕੋਈ ਮਤਲਬ ਗਮੀ ਜੀ ਦਾ ਸੀ ਕੰਮ, ਉਹ ਉੱਥੇ ਹੀ ਗੱਲਾਂ ਕਰਨ ਲੱਗੇ ਵੀ badal ਸਾਹਿਬ ਨੇ ਤਾਂ ਜਿਹੜੇ ਕੰਮ ਕੀਤੇ ਨੇ ਬਹੁਤ ਹੀ ਜ਼ਿਆਦਾ ਕੀਤੇ ਆ।
ਹਾਂਜੀ। ਹਾਂਜੀ। ਹਾਂਜੀ।
ਹੁਣ ਸਾਰੇ ਲੋਕ ਉਹਨਾਂ ਦਾ ਉਸ ਗੱਲ ਦਾ ਅਹਿਸਾਸ ਕਰਦੇ ਆ, ਕਿਉਂ ਹੁਣ ਜਦੋਂ ਆ ਹੁਣ ਆ ਝਾੜੂ ਵਾਲੇ ਜਿਹੜੇ ਆਏ ਆ, ਇਹਨਾਂ ਦਾ ਵੀ ਮਤਲਬ ਤਵਾ ਤਵਾ ਲੱਗੀ ਜਾਂਦਾ, ਪਿੰਡਾਂ ਦੇ ਵਿੱਚ ਲੱਗੀ ਜਾਂਦਾ।
ਹਾਂਜੀ। ਹਾਂਜੀ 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 ਹਾਂਜੀ।
ਇਹ ਪੁੱਤ ਮੈਨੂੰ ਤਾਂ ਐਂ ਲੱਗਦਾ ਵੀ ਗਾਂਹ ਨੂੰ badal ਨੂੰ ਹੀ ਵੋਟ ਪਾਉਂਗਾ ਮੈਂ ਤਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਕਿਉਂ badal ਦੀ ਜਿਹੜੀ ਆ ਨਾ ਸੋਚ, ਉਹ ਮੁੰਡਾ ਪਤਾ ਨਹੀਂ ਕਿਹੋ ਜਿਹਾ ਹੋਊਗਾ, ਫਿਰ badal ਤਾਂ ਭਾਈ ਸਾਡੇ ਵੇਲੇ ਤਾਂ ਮਤਲਬ ਬਹੁਤ ਚੰਗੇ ਕੰਮ ਕਰਦਾ ਰਿਹਾ, ਠੀਕ ਹੈ ਨਾ?
ਨਹੀਂ, ਹਾਂਜੀ ਹਾਂਜੀ। ਨਹੀਂ, ਸੁਖਬੀਰ ਵੀ ਕਹਿੰਦੇ ਜਿਹੜੀ ਜ- ਗੱਲ ਕਹਿ ਦੇ ਜੀ।
ਪਰ ਬਸ ਸੁਣਦੇ ਆ ਵੀ ਜਿਹੜੇ ਜਾਂਦੇ ਆ ਨਾ ਉਹਦੇ ਕੋਲੇ, ਤੇ ਉਹ ਕਹਿੰਦੇ ਵੀ ਉਹਦੀ ਸੋਚ ਵੀ badal ਵਰਗੀ ਬਣ ਗਈ, ਉਹਦੀ ਸੋਚ badal ਵਰਗੀ ਬਣ ਗਈ ਤੇ ਉਹ ਲੋਕਾਂ ਨਾਲ ਵਾਅਦੇ ਕਰਦਾ ਤੇ ਕਈ ਗੱਲਾਂ ਜਿਹੜੀਆਂ ਉਹਨੇ ਕਹੀਆਂ ਨਾ ਉਹ ਪੂਰੀਆਂ ਵੀ ਕੀਤੀਆਂ।
ਹੂੰ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਪੂਰੀਆਂ ਵੀ ਕੀਤੀਆਂ ਜੀ, ਸਹੀ ਗੱਲ ਹੈ ਜੀ।
ਤੇ ਜਿਹੜੇ ਬੰਦੇ ਗੱਲ ਕਰਕੇ ਮੁੱਕਰ ਜਾਂਦੇ ਆ, ਉਹਨਾਂ ਨੂੰ ਤਾਂ ਮੁੱਕਰਨ ਦੀ ਆਦਤ ਹੀ ਹੁੰਦੀ ਆ।
ਆਦਤ ਹੀ ਹੁੰਦੀ, ਸਹੀ ਗੱਲ ਹੈ।
ਜਿਹੜੇ ਨੇ ਸੱਚ ਬੋਲਣਾ ਉਹਨੇ ਸੱਚ ਹੀ ਬੋਲਣਾ। ਆਹ ਸੱਚ ਹੋਰ ਮੈਂ ਇੱਕ ਗੱਲ ਸੁਣੀ ਸੀ ਪੁੱਤ, ਉੱਥੋਂ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਸੀ ਨਾ, ਤੇ ਬੈਠਾ badal, ਹਾਂ ਉਹਨੂੰ ਸੁਖਬੀਰ, ਉਹ ਮੈਂ ਪੁੱਛਿਆ ਕਿ ਸੁਖਬੀਰ ਆ, ਇਹਨੂੰ ਸੇਵਾ ਲੱਗੀ ਆ, ਇਸ ਤਰ੍ਹਾਂ ਕਰਕੇ ਇਹਦੇ ਤੇ ਦੋਸ਼ ਲਾਤੇ ਸੀ ਵੀ ਬੇਅਦਬੀ ਬੇਅਦਬੀ ਇਹਨਾਂ ਨੇ ਤਾਂ ਕਰੀ ਨਹੀਂ, ਚਲੋ ਇਹਨਾਂ ਦਾ ਰਾਜ ਸੀ, ਰਾਜ ਦਾ ਮਤਲਬ ਇਹਨਾਂ ਤੇ ਲੱਗ ਗਿਆ, ਮਤਲਬ ਇੰਜੈਕਸ਼ਨ ਮੁੰਡੇ ਆਪਣੇ ਪੜ੍ਹਨ ਵਾਲੇ ਜਿਹੜੇ ਉਹਨਾਂ ਨੇ ਦੱਸਿਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਨਿਮਰਤਨ, ਹਾਂਜੀ। ਹਾਂਜੀ ਹਾਂਜੀ ਹਾਂਜੀ, ਮੈਂ ਵੇਖਿਆ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਭਾਈ ਆ ਹੁਣ ਮੈਂ ਇੱਕ ਗੱਲ ਹੋਰ ਸੁਣੀ ਸੀ ਕੱਲ ਪਰਸੋਂ, ਆਦੇ ਇਹਨਾਂ ਨੇ ਕੋਈ ਭਰਤੀ ਭੁਰਤੀ ਕੀਤੀ ਆ, ਉਹਦਾ ਵੀ ਕੋਈ ਮਤਲਬ ਰੋਲਾ ਰੂਲਾ ਜਿਹਾ ਪਾਈ ਜਾਂਦੇ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹ ਮਤਲਬ ਇੱਥੇ ਵੀ ਫਿਰਦੇ ਸੀ ਸਾਡੇ ਗਲੀ ਦੇ ਵਿੱਚ ਉਹ ਮੁੰਡੇ, ਉਹ ਆਂਹਦੇ ਸੀ ਕਿ akalidal ਦੀ ਭਰਤੀ ਆ ਉਹ ਕਰਕੇ ਲਗਾਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਕਈਆਂ ਦੇ ਮਤਲਬ ਜਦੋਂ ਭਰਤੀ ਕਰਦੇ ਸੀ ਉਹ ਫੋਨ ਨੰਬਰ ਜੇ ਲਿਖਦੇ ਸੀ ਵੀ ਜੇ ਉੱਥੋਂ ਇਨਕੁਆਰੀ ਉਹ ਕਰਨਗੇ ਪੜਤਾਲ, ਤੇ ਇਨਕੁਆਰੀ ਆਂਹਦੇ ਆ ਨਾ ਉਹਨੂੰ ਪੜਤਾਲ ਨੂੰ, ਆਹੋ ਅਖੇ ਵੀ ਉਹ ਕਰਨਗੇ ਪੜਤਾਲ, ਕੋਈ ਕਮੇਟੀ ਬਣੀ ਆ ਉਹਨਾਂ ਦੀ ਤੇ ਉਹ ਪੜਤਾਲ ਕਰਨਗੇ, ਜੇ ਫੋਨ ਫਾਨ ਕਰਨ ਤਾਂ ਭਾਈ ਤੁਸੀਂ ਆਪਦਾ ਉਹਨਾਂ ਨੂੰ ਦੱਸ ਦਿਓ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਅੱਛਾ, ਹਾਂਜੀ ਹਾਂਜੀ। ਹਾਂਜੀ ਹਾਂਜੀ। ਇੱਕ ਬਾਬਾ ਜੀ ਲਾਸਟ ਗੱਲ ਤੁਹਾਨੂੰ ਪੁੱਛਣੇ ਆ ਵੀ ਅ, ਅਸੀਂ ਤਾਂ ਵੈਸੇ ਸੁਣਿਆ ਹੀ ਹੈ, ਸਾਡੇ ਉਮਰ ਤਾਂ ਦੇਖਿਆ ਨਹੀਂ, ਵੀ ਆਹ badal ਸਾਹਿਬ ਦੀ ਯਾਰੀ ਪੁਰਾਣੇ ਬੰਦਿਆਂ ਨਾਲ ਵੀ ਲਿਆਏ, ਸਾਰਿਆਂ ਨਾਲ ਲਿਆਏ ਸੀਗੀ।
ਹਾਂ, ਦਾਦੇ ਨਾਲ ਹੁੰਦੀ ਸੀ, ਸਾਡੇ ਦਾਦੇ ਨਾਲ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ, ਉਹੀ ਸੁਣਦੇ ਪੁਰਾਣੇ ਬੰਦੇ ਨਾਲ।
ਉਹਨੇ ਮਤਲਬ ਬਹੁਤ, ਸਾਡੇ ਦਾਦਾ ਸਰਪੰਚ ਹੁੰਦਾ ਸੀ, ਇਹ ਮੇਰਾ ਖਿਆਲ ਵੀ ਉੱਨੀ ਸੌ ਬਹੱਤਰ ਦੀ ਗੱਲ, ਸੱਤਰ ਬਹੱਤਰ ਦੀ ਗੱਲ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਫਿਰ badal ਸਾਹਿਬ ਨੂੰ ਕਹਿਣ ਲੱਗੇ ਨਾ ਵੀ ਮੈਂ ਤਾਂ ਜੀ ਪਿੰਡ ਦੇ ਕੰਮ ਕਰਾਉਣੇ ਆ, ਮੇਰਾ ਭਾਵੇਂ ਕੋਈ ਨਾ ਕਰੋ।
ਹਾਂਜੀ। ਹਾਂਜੀ। ਹਾਂਜੀ।
ਆ ਜਿਹੜਾ ਆਪਣੇ ਮੋਗਾ ਲੱਗਿਆ ਪੱਕੀ ਨਹਿਰ ਦੇ ਵਿੱਚ ਨਾ ਕਿੰਨਾ ਮਤਲਬ ਪਿੰਡ ਆ, ਜਿਹੜਾ ਆਪਣਾ ਪਿੰਡ ਨਾ ਸਾਰਾ ਪਹਿਲੀ ਪੱਤੀ 'ਚ ਪਾਣੀ ਨਹੀਂ ਲੱਗਦਾ ਹੁੰਦਾ ਸੀ।
ਹਾਂਜੀ। ਹਾਂਜੀ। ਹਾਂ ਹਾਂ ਹਾਂ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤਾਂ ਉਹ badal ਨੇ ਜਦੋਂ ਲਾਇਆ ਨਾ, ਕੁੱਤਾ ਖੁੱਡੀਆਂ ਪਿੰਡ ਦਾ ਰਕਬਾ ਆਉਂਦਾ ਸੀ, ਕੁਛ ਆਪਣਾ ਪਿੰਡ ਦਾ ਸੀ, ਉਹ ਰਕਬੇ ਦੇ ਵਿੱਚ ਲਾਤਾ ਉਹ ਮੋਗਾ ਪੱਕੀ ਨਹਿਰ 'ਚ, ਅੱਡਾ ਪੋਰ ਹੀ ਨੱਪਤਾ, ਪੋਰ ਨੱਪ ਕੇ ਤੇ ਜਦੋਂ ਫਿਰ ਪਾਣੀ ਲੱਗਿਆ ਆਪਣੇ ਪਿੰਡ ਦੀ ਦੀ ਫਿਰ ਭੁੱਖ ਨਿਕਲ ਗਈ।
ਹਾਂਜੀ। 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 ਹਾਂਜੀ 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 ਹਾਂਜੀ। ਹਾਂਜੀ।
ਹਾਂ, ਸਹੀ ਗੱਲ ਹੈ ਜੀ।
ਤੇ ਫਿਰ ਭਾਈ ਹੁਣ ਆਪਾਂ ਗੁਣ ਤਾਂ ਉਹਦਾ ਨਹੀਂ ਭੁੱਲਣਾ।
ਨਹੀਂ, ਉਹੀ ਤਾਂ ਗੱਲ ਹੈ। ਦੂਜੀ ਗੱਲ ਪਤਾ, ਸੇਮ ਵੀ ਉਹਨਾਂ ਨੇ ਕੱਢੀ ਤੇ ਪਾਣੀ ਪਹੁੰਚਾਇਆ ਵੀ ਉਹਨਾਂ ਨੇ ਹੀ ਹੈ, ਮੋਗਾ ਬਣਾ ਕੇ ਸਭ ਕੁਛ।
ਹਾਂ, ਸੇਮ ਤਾਂ ਪੁੱਤ ਜੇ ਆ ਹੁਣ ਕਾਗਜ਼ ਨਾ ਪੈਂਦਾ ਨਹਿਰ 'ਚ ਤਾਂ ਸੇਮ ਇੱਥੋਂ ਕਿੱਥੋਂ ਨਿਕਲਣੀ ਸੀ?
ਹਾਂ, ਸੇਮ ਨਾਲੇ ਸਫਾਈ ਵੀ ਹੁੰਦੀ ਸੀ, ਸਭ ਕੁਝ ਹੁੰਦਾ ਸੀ।
ਸਫਾਈ ਵੀ ਹੁੰਦੀ ਸੀ ਸਾਰੀ। ਜਦੋਂ ਮਤਲਬ ਹੁੰਦਾ ਨਾ ਹੁਣ ਗਰਮੀ ਜੀ ਦੇ ਦਿਨ, ਅੱਜ ਤੋਂ ਮਹੀਨਾ ਕੁ ਬਾਅਦ ਹੀ ਸ਼ੁਰੂ ਹੋ ਜਾਂਦੀ ਸਫਾਈ ਤਾਂ ਵੀ ਗਾਂਹ ਬਾਰਿਸ਼ਾਂ ਹੋਣਗੀਆਂ।
ਹਾਂਜੀ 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 ਹਾਂਜੀ। ਇਹ ਕਹਿੰਦੇ ਮੈਂ ਸੁਣਿਆ ਬਾਦਲ ਸਾਹਿਬ ਨੂੰ ਸਰਪੰਚਾਂ ਦੇ ਨਾਂ ਮੂੰਹ ਜ਼ਬਾਨੀ ਯਾਦ ਸੀ।
ਉਹ ਹੁਣੇ ਆ ਜਦੋਂ ਜਾਂਦੇ ਸੀ ਫਿਰ ਉਹਦਾ ਵਾਹ ਹੀ ਸੀਗਾ, ਜਦੋਂ ਰੋਜ਼ ਤੁਰਿਆ ਫਿਰਦਾ ਸੀ, ਉਹ ਘਰੇ ਤਾਂ ਬਹਿੰਦਾ ਨਹੀਂ ਸੀ।
ਹੂੰ, ਸਹੀ ਗੱਲ ਹੈ,
ਉਹ ਤਾਂ ਬਸ ਅੱਜ ਇੱਥੇ ਆ, ਸਵੇਰੇ ਉੱਥੇ ਆ, ਪਰਸੋਂ ਉੱਥੇ ਆ। ਉਹਨੂੰ ਲੋਕਾਂ ਦਾ ਪ੍ਰੇਮ ਸੀ, ਲਗਨ ਸੀ। ਰਾਜ ਭਾਵੇਂ ਉਹਨੇ ਕੀਤਾ ਪਰ ਰਾਜ ਦੇ ਨਾਲੋਂ ਵੱਧ ਉਹਨੇ ਸੇਵਾ ਕੀਤੀ ਆਪਣੀ।
ਸਹੀ ਗੱਲ ਹੈ ਜੀ।
ਹਾਂ,
ਤੇ ਬਾਕੀ ਬਾਬਾ ਜੀ, ਆਪਾਂ ਨਾ ਕਿਸੇ ਵਿਹਲੇ ਟਾਈਮ ਸਾਰੇ ਆਪਾਂ ਜਿਹੜੇ ਵਿਚਾਰ ਆ ਲੋਕਾਂ ਤਾਈਂ ਦੱਸਾਂਗੇ ਵੀ ਕੀ ਕੀ ਕੰਮ ਉਦੋਂ ਹੋਏ ਸੀ, ਕੀ ਕੀ ਰਹੇ ਸੀ, ਕੀ ਕਾਰਨ ਬਣੇ ਸੀ। ਤੇ ਹੁਣ ਥੋੜ੍ਹੀ video ਵੀ ਲੰਬੀ ਹੋ ਜਾਊਗੀ। ਤੇ ਹਾਂ, ਸਹੀ ਗੱਲ ਹੈ ਜੀ,
ਕੰਮ ਪੁੱਤ ਉਹਨਾਂ ਨੇ ਛੱਡਿਆ ਹੀ ਕੋਈ ਨਹੀਂ। ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਖਾਲੇ ਬਣਾ ਤੇ, ਗਲੀਆਂ ਨਾਲੀਆਂ ਬਣਾਤੀਆਂ, ਤੇ ਲੋਕਾਂ ਨੂੰ ਜਿਹੜੀ ਚੀਜ਼ ਦੀ ਲੋੜ ਸੀ ਨਾ ਉਹਨੇ ਉਹੀ ਦੇਤੀ।
ਸਹੀ ਗੱਲ ਹੈ ਜੀ।
ਹੁਣ ਹੋਰ ਤਾਂ ਹੋਰ ਆ ਮੈਂ ਗਿਆ ਸੀਗਾ ਅੰਮ੍ਰਿਤਸਰ, ਤੇ ਉਹਦੇ ਨਾਲ ਹੈਗਾ ਇੱਕ ਰਾਮ ਤੀਰਥ।
ਹਾਂਜੀ। ਹਾਂਜੀ।
ਉੱਥੇ ਜਦੋਂ ਗੱਲਾਂ ਕਰੀ ਜਾਣ ਕਿ ਬਾਦਲ ਸਾਹਿਬ ਨੇ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਇਆ ਲਾਇਆ ਉੱਥੇ, ਬੜੀਆਂ ਯਾਦਗਾਰਾਂ ਆਖੇ ਬਣਾਈਆਂ ਉਹਨੇ।
ਹਾਂਜੀ ਹਾਂਜੀ, ਸਹੀ ਸਹੀ ਗੱਲ ਹੈ ਜੀ।
ਤੇ ਪੁੱਤ ਉਹਦਾ ਕੋਈ ਇੱਕ ਧਰਮ ਨਾਲ ਥੋੜਾ ਸੀ, ਉਹ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਸੀ ਬਾਦਲ ਤਾਂ।
ਹਾਂ, ਸਹੀ ਗੱਲ ਹੈ ਜੀ।
ਹਾਂ।
ਤੇ ਠੀਕ ਆ ਬਾਈ, ਤੁਸੀਂ ਸਮਾਂ ਦਿੱਤਾ ਤੇ ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਬਹੁਤ ਬਹੁਤ ਧੰਨਵਾਦ। ਤੇ ਜੋ ਜੋ ਬੰਦੇ ਜਾਣਦੇ ਆ ਬਾਦਲ ਸਾਹਿਬ ਨੇ ਜਿੰਨਾ ਕੰਮ ਕਰਿਆ, ਇਹ ਗੱਲਾਂ ਸੱਚੀਆਂ ਝੂਠੀਆਂ, ਤਾਂ video ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਜੀ।